ਕੈਨੇਡਾ ਦੇ ਸੂਬੇ ਬ੍ਰਿਟਿਸ਼ ਕੋਲੰਬੀਆ ਦੀ ਰਾਜਧਾਨੀ ਵਿਕਟੋਰੀਆ ਦੀ ਵਿਧਾਨ ਸਭਾ ਦੀ ਇੱਕ ਵੱਖਰੀ ਸਟੋਰੀ, ਅੰਦਰਲੀ ਤਸਵੀਰ ਦਿਖਾ ਰਹੇ ਹਾਂ। ਤੇ ਇਹ ਬਾਹਰੀ ਤਸਵੀਰ ਆ, ਹਿੱਸਾ ਬਾਹਰੀ ਹੈ। ਤੇ ਵਿਧਾਨ ਸਭਾ 'ਚ ਕਿਵੇਂ ਵਿਧਾਨ ਸਭਾ ਹਾਊਸ ਦੀ ਕਾਰਵਾਈ ਚੱਲਦੀ ਹੈ। ਤੇ ਇਸ ਸਮੇਂ ਜਿਹੜੇ ਵਿਧਾਨ ਸਭਾ ਦੇ Speaker of the House Shri Raj Chauhan ਜੀ ਨੇ, ਜੋ ਭਾਰਤੀ ਮੂਲ ਦੇ ਹਨ। ਤੇ ਇਹ ਇਹਨਾਂ ਦਾ ਜਿਹੜਾ ਆਫਿਸ ਆ ਸਪੀਕਰ ਜੀ ਦਾ। ਸੋ ਸਾਡੇ ਜਗਰੂਪ ਸਿੰਘ ਬਰਾੜ ਜੀ ਖੜ੍ਹੇ ਨੇ, ਮਿਨਿਸਟਰ ਸਾਹਿਬ ਦੇ। ਸਭਾ ਦੇ ਅੰਦਰ ਪੰਜਾਬ ਦੇ ਜ਼ਿਲ੍ਹਾ ਬਠਿੰਡਾ ਦੇ ਪਿੰਡ ਦਿਉਣ ਦੇ ਜੰਮਪਲ ਸਰਦਾਰ ਜਗਰੂਪ ਸਿੰਘ ਬਰਾੜ, ਜੋ Minister of Mining, Critical and Minerals BC ਦੇ ਹਨ। ਸੋ ਉਹ ਇਸ ਵਿਧਾਨ ਸਭਾ 'ਚ ਨੇ।
ਬੀ ਸੀ ਦੀ ਵਿਧਾਨ ਸਭਾ ਦਾ ਹਾਊਸ ਹੈ, ਜਿੱਥੇ ਸਰਕਾਰ ਬਹਿ ਕੇ ਆਪਣੇ ਫੈਸਲੇ ਕਰਦੀ ਹੈ। ਇਹਦੇ 'ਚ ਦੋ ਦਰਵਾਜ਼ੇ ਨੇ, ਪਰਲੇ ਪਾਸੇ ਸਾਹਮਣੇ ਜਿਹੜੇ ਸੱਜੇ ਪਾਸੇ ਹੈ, ਉੱਧਰ ਦੀ ਵਿਰੋਧੀ ਧਿਰ ਆਉਂਦੀ ਹੈ, ਜਿਹੜਾ ਖੱਬੇ ਪਾਸੇ ਉੱਧਰ ਦੀ ਜਿਹੜੀ ਸਰਕਾਰ ਆਉਂਦੀ ਹੈ। ਸੱਜੇ ਪਾਸੇ ਜਿਹੜੀਆਂ ਕੁਰਸੀਆਂ ਆਪਾਂ ਨੂੰ ਦੀਂਹਦੀਆਂ, ਇੱਥੇ ਵਿਰੋਧੀ ਧਿਰ ਬਹਿੰਦੀ ਹੈ ਤੇ ਖੱਬੇ ਪਾਸੇ ਜਿਹੜੀਆਂ ਤੁਹਾਨੂੰ ਕੁਰਸੀਆਂ ਦੀਂਹਦੀਆਂ, ਇਹਦੇ 'ਚ ਸਰਕਾਰ ਬਹਿੰਦੀ ਹੈ। ਉਹ ਜਿਹੜਾ ਨੇੜੇ ਦਰਵਾਜ਼ੇ ਦੇ ਕੁਰਸੀਆਂ, ਉੱਥੇ ਮੰਤਰੀ ਸਾਰੇ ਬਹਿੰਦੇ ਆ ਤੇ ਆਪਣੇ ਮੁੱਖ ਮੰਤਰੀ ਵੀ ਉਹਨਾਂ ਕੁਰਸੀਆਂ ਦੇ ਉੱਤੇ ਬਹਿੰਦਾ। ਸਾਹਮਣੇ ਜਿਹੜੀ ਉੱਚੀ ਕੁਰਸੀ ਦੀਂਹਦੀ, ਉੱਥੇ ਸਾਡੇ ਸਪੀਕਰ ਸਾਹਿਬ ਬਹਿੰਦੇ ਆ। ਤਾਂ ਇਹਦੀ ਕਾਰਵਾਈ 10 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਚੱਲਦੀ ਹੈ। ਅਸੀਂ ਦੋ ਸਾਡੇ ਵਿਧਾਨ ਸਭਾ ਦੇ ਇਜਲਾਸ ਨਾਰਮਲੀ ਹੁੰਦੇ ਆ। ਇੱਕ ਸਾਡਾ ਚੱਲਦਾ ਫਰਵਰੀ ਤੋਂ ਚੱਲ ਕੇ ਮਈ ਤੱਕ, ਫਰਵਰੀ, ਮਾਰਚ, ਅਪ੍ਰੈਲ, ਮਈ, 4 ਮਹੀਨੇ। ਦੂਜਾ ਫਿਰ ਦਸੰਬਰ ਤੇ, ਸੌਰੀ, ਅਕਤੂਬਰ ਤੇ ਨਵੰਬਰ, 2 ਮਹੀਨੇ ਉਦੋਂ ਚੱਲਦਾ। ਇਹਨਾਂ ਦਰਮਿਆਨ ਜਿਹੜੇ ਬੀ ਸੀ ਦੇ ਲੋਕਾਂ ਦੇ ਫੈਸਲੇ ਇੱਥੇ ਕੀਤੇ ਜਾਂਦੇ ਆ। ਔਰ ਇਹਦੇ 'ਚ ਇਹ ਜ਼ਰੂਰ ਹੈ ਵੀ ਜਦੋਂ ਸਾਡੇ ਸਪੀਕਰ ਨੇ ਕਿਸੇ ਨੂੰ ਰੈਕੋਗਨਾਈਜ਼ ਕਰਤਾ ਜਿਹਨੇ ਬੋਲਣਾ ਹੈ, ਉਸ ਤੋਂ ਬਾਅਦ ਉਹੀ ਬੰਦਾ ਬੋਲ ਸਕਦਾ, ਹੋਰ ਨਹੀਂ ਕੋਈ ਬੋਲ ਸਕਦਾ ਇੱਥੇ। ਤੇ ਜੋ ਉਹਨੇ ਕਹਿਣਾ ਉਹਦੇ ਮੁਤਾਬਕ ਹੀ ਜਿਹੜਾ ਇੱਥੇ ਕੰਮ ਚੱਲ ਸਕਦਾ। ਤੇ ਇਹਦੀ ਲਾਈਵ ਹੈਗਾ ਇਹ। ਇਹਦੇ ਸਾਹਮਣੇ ਜਿਹੜੇ ਦੋ ਟੀਵੀ ਵੀ ਲੱਗੇ, ਕੈਮਰੇ ਲੱਗੇ ਦੋਨੇ ਪਾਸੇ ਦੋ ਦੋ। ਇਹ ਜਦੋਂ ਵੀ ਸਾਰੀ ਕਾਰਵਾਈ ਹੈ, ਉਹ ਟੀਵੀ ਦੇ ਉੱਤੇ ਲਗਾਤਾਰ ਜਿਹੜੀ ਲਾਈਵ ਲੋਕਾਂ ਨੂੰ ਦਿਖਾਈ ਜਾਂਦੀ ਹੈ। ਇਹਦੇ ਉੱਪਰ ਗੈਲਰੀ ਹੈ, ਸਾਹਮਣੇ ਤੁਹਾਨੂੰ ਕੁਰਸੀਆਂ ਦੀਂਹਦੀਆਂ ਜਿਹੜੀਆਂ ਉੱਪਰ, ਉਹ ਕੁਰਸੀਆਂ ਦੇ ਉੱਤੇ ਜਿਹੜੀ ਪਬਲਿਕ ਗੈਲਰੀ ਉਹਨੂੰ ਅਸੀਂ ਕਹਿੰਦੇ ਹਾਂ, ਉਹਦੇ 'ਚ ਕੋਈ ਵੀ ਬੰਦਾ ਆ ਕੇ ਇੱਥੇ ਜਦੋਂ ਕਾਰਵਾਈ ਚੱਲਦੀ ਹੈ, ਚਾਹੇ ਉਹ ਕੱਲ੍ਹ ਇੱਥੇ ਆਇਆ, ਚਾਹੇ ਇੱਥੇ ਸਦੀ ਦਾ ਰਹਿੰਦਾ ਹੈ, ਚਾਹੇ ਉਹ ਵਿਦਿਆਰਥੀ ਹੈ, ਚਾਹੇ ਉਹ ਟੈਕਸੀ ਚਾਲਕ ਹੈ, ਚਾਹੇ ਉਹ ਟਰੱਕ ਚਾਲਕ ਹੈ, ਚਾਹੇ ਉਹ ਬਿਜ਼ਨਸਮੈਨ ਹੈ, ਇੱਥੇ ਕੋਈ ਵੀ ਆ ਕੇ ਇਹਦੀ ਕਾਰਵਾਈ ਮੁਕੰਮਲ ਤੌਰ 'ਤੇ ਦੇਖ ਸਕਦਾ। ਇਹਦੀ ਪਬਲਿਕ, ਇੱਥੇ ਪਬਲਿਕ ਲਈ ਇਹ ਦਰਵਾਜ਼ੇ ਸਾਰੇ ਖੁੱਲ੍ਹੇ, ਇੱਥੇ ਕੋਈ ਬੰਦ ਨਹੀਂ। ਕਿਸੇ ਨੇ ਤੁਹਾਨੂੰ ਪੁੱਛਣਾ ਨਹੀਂ ਹੈ, ਤੁਹਾਡੀ ਆਈਡੀ ਉਹਨਾਂ ਨੇ ਚੈੱਕ ਕਰਨੀ ਹੈ ਤੇ ਤੁਸੀਂ ਅੰਦਰ ਆ ਕੇ ਇੱਥੇ ਸਾਰੀ ਕਾਰਵਾਈ ਦੇਖ ਸਕਦੇ ਹੋ।
ਵਿਧਾਨ ਸਭਾ ਦੀ ਕਾਰਵਾਈ ਹੈ ਜਿਹੜੀ, ਸੈਸ਼ਨ ਚੱਲਣਾ ਉਹ 18 ਫਰਵਰੀ 2025 ਨੂੰ 10:30 ਵਜੇ ਤੋਂ ਲੈ ਕੇ ਸ਼ਾਮ 7 ਵਜੇ ਤੱਕ ਇਹ ਸੈਸ਼ਨ ਚੱਲਦਾ ਤੇ ਮਈ ਮਹੀਨੇ ਤੱਕ ਇਹ ਸੈਸ਼ਨ ਚੱਲਦਾ ਹੁੰਦਾ ਜਿਹੜਾ, ਤੇ ਇਹ ਤੋਂ ਬਾਅਦ ਅਗਲਾ ਜਿਹੜਾ ਫੇਰ ਸਤੰਬਰ ਤੋਂ 2 ਮਹੀਨੇ ਨਵੰਬਰ ਤੱਕ ਚੱਲਦਾ। ਸੋ ਇੱਥੇ ਫੈਸਲੇ ਲਏ ਜਾਣੇ ਆ।
ਤੇ ਜੋ ਵੀ ਕੈਬਨਿਟ ਡਿਸਾਈਡ ਕਰਦੀ ਹੈ ਬੀਸੀ ਦੇ ਲੋਕਾਂ ਦੇ ਬਜਟ ਪ੍ਰਤੀ ਕਾਨੂੰਨ ਬਣਾਉਣੇ ਆ, ਸਾਰੇ ਇੱਥੇ ਫੈਸਲੇ ਇਸ ਕਮਰੇ 'ਚ।
ਇਹ ਜਿਹੜੀ ਮੁੱਖ ਮੰਤਰੀ ਦੀ ਕੈਬਨਿਟ ਦੀ ਮੀਟਿੰਗ ਹੁੰਦੀ ਹੈ, ਜਿੱਥੇ ਮੰਨ ਲਓ ਇੱਕ ਨੇ ਲੋਕਾਂ ਪ੍ਰਤੀ ਕੋਈ ਕਾਨੂੰਨ ਬਣਾਉਣੇ ਆ ਜਾਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਵਿਚਾਰਨਾ ਹੁੰਦਾ। ਅਗਲੀਆਂ ਤਸਵੀਰਾਂ ਨਿਊ ਡੈਮੋਕ੍ਰੇਟਿਕ ਪਾਰਟੀ ਦੇ ਬ੍ਰਿਟਿਸ਼ ਕੋਲੰਬੀਆ ਦੇ ਸੀਐਮ ਡੇਵਿਡ ਐਬੇ ਦੀ ਇਹ ਕੁਰਸੀ ਹੈ ਜੀ, ਤੇ ਮੰਨ ਲਓ ਮੈਨੂੰ ਇੱਕ ਸਨਮਾਨ ਦਿੱਤਾ ਗਿਆ, ਬਿਠਾਇਆ ਗਿਆ। ਸੋ ਇਹ ਉਹਨਾਂ ਦਾ ਦਫ਼ਤਰ ਆ ਜੀ, ਮੁੱਖ ਮੰਤਰੀ ਆਪਣੇ ਦਾ ਬ੍ਰਿਟਿਸ਼ ਕੋਲੰਬੀਆ ਦਾ। ਤੇ ਇਹ ਵਿਧਾਨ ਸਭਾ ਦੇ ਵੱਖ-ਵੱਖ ਐਂਗਲਾਂ ਤੋਂ ਜਿਹੜੀਆਂ ਅਸੀਂ ਵੱਖ-ਵੱਖ ਜਿਹੜੇ ਮੇਨ ਇਹਨਾਂ ਦੇ ਦਫ਼ਤਰ ਆ ਜਿਹੜੇ ਇਹ ਵਿਧਾਨ ਸਭਾ ਦਾ, ਜਿਵੇਂ ਬੈਕ ਸਾਈਡ ਤੇ ਤੁਹਾਨੂੰ ਦਿਸ ਰਿਹਾ, ਅੰਦਰੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਈਆਂ ਗਈਆਂ। ਇਹ ਜਿਹੜੀ ਵਿਧਾਨ ਸਭਾ ਦੇ ਸਪੀਕਰ ਦੇ ਆਹ ਬੈਕ ਸਾਈਡ ਤੇ ਜਿਹੜੀ ਇਹਨਾਂ ਦੀ ਚੇਅਰ ਲੱਗੀ ਹੈ ਜੀ, ਮਾਨਯੋਗ ਸਪੀਕਰ ਜਿਹੜੇ ਰਾਜ ਚੌਹਾਨ ਜੀ ਨੇ।